ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕੱਲ ਐਮਪੀ ਸਰਬਜੀਤ ਸਿੰਘ ਖਾਲਸਾ ਦੀ ਭੈਣ ਹੋਰਾਂ ਵੱਲੋਂ ਐਲਾਨ ਕੀਤਾ ਗਿਆ, ਐਜ਼ ਏ ਆਜ਼ਾਦ ਉਮੀਦਵਾਰ ਜਿਮਨੀ ਚੋਣ ਲੜਾਂਗੀ ਹਲਕਾ ਤਰਨਤਾਰਨ ਤੋਂ। ਕੌਮ ਵੀ ਭੰਬਲ ਭੂਸੇ ਵਿੱਚ ਪਈ, ਖਾਸ ਕਰਕੇ ਐਮਪੀ ਸਰਬਜੀਤ ਸਿੰਘ ਖਾਲਸਾ ਅਤੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਸਮਰਥਕ, ਕਿ ਅੰਮ੍ਰਿਤ ਕੌਰ ਕਿਉਂ ਐਜ਼ ਏ ਆਜ਼ਾਦ ਉਮੀਦਵਾਰ ਲੜ ਰਹੀ ਹੈ। ਇਹ ਵੀ ਦੱਸਿਆ ਜਾ ਰਿਹਾ ਸੀ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਐਜ਼ ਏ ਆਜ਼ਾਦ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ ਅੰਮ੍ਰਿਤ ਕੌਰ ਮਲੋਹ ਨੂੰ। ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਉਤਾਰ ਦਿੱਤਾ। ਭਾਰਤੀ ਜਨਤਾ ਪਾਰਟੀ ਨੇ ਵੀ, ਆਮ ਆਦਮੀ ਪਾਰਟੀ ਹਰਮੀਤ ਸਿੰਘ ਸੰਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰੇਗੀ, ਜੋ ਆ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸੀ। ਬਲਵੀਰ ਸਿੰਘ ਡਿੰਪਾ ਨੂੰ ਐਜ਼ ਏ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ ਕਾਂਗਰਸ ਪਾਰਟੀ ਵੱਲੋਂ। ਲੇਕਿਨ ਬੜੀ ਦੁਵਿਧਾ ਪੈਦਾ ਹੋ ਗਈ ਜਦੋਂ ਅੰਮ੍ਰਿਤ ਕੌਰ ਮਲੋਹ ਨੇ ਐਜ਼ ਏ ਆਜ਼ਾਦ ਉਮੀਦਵਾਰ ਚੋਣ ਲੜਨ ਦਾ ਐਲਾਨ ਕੀਤਾ। ਨਾਲ ਹੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਕਿ ਮੈਨੂੰ ਸਾਰੀਆਂ ਪੰਥਕ ਧਿਰਾਂ ਅਤੇ ਪਾਰਟੀਆਂ ਦੀ ਹਮਾਇਤ ਚਾਹੀਦੀ ਹੈ। ਖਾਸ ਕਰਕੇ ਇੱਕ ਪਾਸੇ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਮਨਵਾਇਆ ਜਾ ਰਿਹਾ ਸੀ ਕਿ ਭਾਈ ਤੁਸੀਂ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਲੜੋ ਭਾਈ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਵੱਲੋਂ, ਅਕਾਲੀ ਦਲ ਵਾਰਸ ਪੰਜਾਬ ਦੇ। ਹਾਲਾਂਕਿ ਬੀਬੀ ਪਰਮਜੀਤ ਕੌਰ ਖਾਲੜਾ ਨੇ ਚੋਣ ਲੜੀ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਦੀ ਚੋਣ ਸ੍ਰੀ ਅਨੰਦਪੁਰ ਸਾਹਿਬ ਤੋਂ, ਤੇ ਤੀਜੇ ਨੰਬਰ ਤੇ ਰਹੇ ਸੀ, ਦੋ ਲੱਖ ਚੌਦਾਂ ਹਜ਼ਾਰ ਵੋਟਾਂ ਪਈਆਂ ਸੀ। ਉਸ ਤੋਂ ਬਾਅਦ I think Bibi Paramjit Kaur Khalra ਦਾ ਵੀ ਮਨ ਟੁੱਟ ਗਿਆ ਹੋਵੇਗਾ ਕਿ ਕੌਮ ਦੇ ਲਈ ਉਹਨਾਂ ਦੇ ਹਸਬੈਂਡ ਜਸਵੰਤ ਸਿੰਘ ਖਾਲੜਾ ਅਤੇ ਪਰਮਜੀਤ ਖਾਲੜਾ ਨੇ ਜਿੰਨੀਆਂ ਘਾਲਣਾ ਘਾਲੀਆਂ, ਉਨੀਆਂ ਸ਼ਾਇਦ ਕਿਸੇ ਨੇ ਘਾਲੀਆਂ ਹੋਣਗੀਆਂ, ਖਾਸ ਕਰਕੇ ਉੱਨੀ ਸੌ ਚੁਰਾਸੀ ਨੂੰ ਲੈ ਕੇ। ਲੇਕਿਨ ਇਸ ਦੇ ਬਾਵਜੂਦ ਵੀ ਬੀਬੀ ਨੂੰ ਜਿੱਤ ਦਾ ਫਤਵਾ ਨਹੀਂ ਮਿਲਿਆ। ਲੇਕਿਨ ਇੱਧਰ ਹੁਣ ਲਗਾਤਾਰ ਖਬਰਾਂ ਆ ਰਹੀਆਂ ਨੇ ਕਿ ਬੀਬੀ ਪਰਮਜੀਤ ਕੌਰ ਖਾਲੜਾ ਐਸ ਏ ਚੋਣ ਮੈਦਾਨ ਦੇ ਵਿੱਚ ਆਉਣਗੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ। ਕੱਲ ਜਿਵੇਂ ਹੀ ਸੋਸ਼ਲ ਮੀਡੀਆ ਤੇ ਖਬਰ ਆਈ ਤੇ ਭੰਬਲ ਭੂਸੇ ਵਿੱਚ ਪੈ ਗਏ ਸਾਰੇ ਹੀ ਵੀ ਹੁਣ ਪੰਥਕ ਇਲਾਕਾ ਹੈ, ਸਿੱਖੀ ਦਾ ਗੜ੍ਹ ਮੰਨਿਆ ਜਾਂਦਾ ਹੈ ਹਲਕਾ ਤਰਨਤਾਰਨ ਨੂੰ, ਤੇ ਫਿਰ ਜਾਵੇਗਾ ਕਿਹੜੇ ਪਾਸੇ? ਕਿਉਂਕਿ ਅੰਮ੍ਰਿਤ ਕੌਰ ਮਲੋਹ ਦੇ ਪਿਤਾ ਦੀ ਵੀ ਵੱਡੀ ਕੁਰਬਾਨੀ ਹੈ, ਜਿਨ੍ਹਾਂ ਨੇ ਮੌਤ ਦੇ ਘਾਟ ਉਤਾਰਿਆ ਸੀ ਦੇਸ਼ ਦੀ ਫਾਰਮਰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ। ਸ਼ਹੀਦ ਦੇ ਪਰਿਵਾਰ ਦੇ ਵਿੱਚੋਂ ਹੈ ਪਰਮਜੀਤ ਕੌਰ ਖਾਲੜਾ ਵੀ, ਉਧਰੋਂ ਭਾਈ ਅੰਮ੍ਰਿਤਪਾਲ ਖਾਲਸਾ ਦੀ ਮਾਤਾ। ਹੁਣ ਇਹ ਸ਼ਰਤ ਰੱਖੀ ਹੈ, ਅੱਜ ਸੋਸ਼ਲ ਮੀਡੀਆ ਤੇ ਫਿਰ ਪੋਸਟ ਪਾਈ ਗਈ ਹੈ ਅੰਮ੍ਰਿਤ ਕੌਰ ਮਲੋਹ ਹੋਣਾਂ ਵੱਲੋਂ। ਉਹਨਾਂ ਨੇ ਕਿਹਾ ਕਿ ਜੇਕਰ ਬੀਬੀ ਖਾਲੜਾ ਤੇ ਭਾਈ ਅੰਮ੍ਰਿਤਪਾਲ ਸਿੰਘ ਭਾਈ ਅੰਮ੍ਰਿਤਪਾਲ ਖਾਲਸਾ ਦੇ ਪਿਤਾ ਜਾਂ ਮਾਤਾ ਜੀ ਤਰਨਤਾਰਨ ਤੋਂ ਖੁਦ ਉਮੀਦਵਾਰ ਵਜੋਂ ਚੋਣ ਲੜਨਗੇ ਤਾਂ ਅਸੀਂ ਆਪਣਾ ਨਾਮ ਵਾਪਸ ਲਵਾਂਗੇ, ਮੈਂ ਉਹਨਾਂ ਦਾ ਸਮਰਥਨ ਕਰਾਂਗੀ। ਉਹਨਾਂ ਨੇ ਕਿਹਾ ਕਿ ਜੇਕਰ ਬੀਬੀ ਪਰਮਜੀਤ ਕੌਰ ਖਾਲੜਾ, ਭਾਈ Amritpal Singh ਦੇ ਮਾਤਾ, ਭਾਈ Amritpal Singh ਦੇ ਪਿਤਾ, ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ ਤਾਂ ਮੈਂ ਆਪਣਾ ਨਾਮ ਵਾਪਸ ਲਵਾਂਗੀ, ਮੈਂ ਐਜ਼ ਏ ਜਿਮਨੀ ਚੋਣ ਹਲਕਾ ਤਰਨਤਾਰਨ ਤੋਂ ਨਹੀਂ ਲੜਾਂਗੀ ਅਤੇ ਮੈਂ ਬੀਬੀ ਪਰਮਜੀਤ ਕੌਰ ਖਾਲੜਾ ਜਾਂ ਭਾਈ ਅੰਮ੍ਰਿਤਪਾਲ ਖਾਲਸਾ ਦੇ ਪਿਤਾ ਅਤੇ ਮਾਤਾ ਦੀ ਸਪੋਰਟ ਕਰਾਂਗੀ ਜੇਕਰ ਉਹ ਚੋਣ ਮੈਦਾਨ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਆਉਂਦੇ ਨੇ। ਜੇਕਰ ਉਹ ਨਹੀਂ ਆਉਣਗੇ ਤਾਂ ਫਿਰ ਮੈਂ ਐਜ਼ ਏ ਆਜ਼ਾਦ ਉਮੀਦਵਾਰ ਚੋਣ ਲੜਾਂਗੀ ਹਲਕਾ ਤਰਨਤਾਰਨ ਤੋਂ। ਹੁਣ ਇਹ ਦੇਖਣਾ ਹੋਵੇਗਾ ਕਿ ਭਾਈ ਅੰਮ੍ਰਿਤਪਾਲ ਖਾਲਸਾ ਜਾਂ ਸਰਬਜੀਤ ਸਿੰਘ ਖਾਲਸਾ ਅੰਮ੍ਰਿਤ ਕੌਰ ਕੋਲੋਂ ਅੰਮ੍ਰਿਤ ਕੌਰ ਮਲੋਹ ਨੂੰ ਕਿਵੇਂ ਕਨਵਿੰਸ ਕਰਦੇ ਨੇ। ਹਾਲਾਂਕਿ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੇ ਮਾਤਾ ਪਿਤਾ ਤਾਂ ਨਹੀਂ, ਲੇਕਿਨ ਬੀਬੀ ਪਰਮਜੀਤ ਕੌਰ ਖਾਲੜਾ ਐਜ਼ ਏ ਚੋਣ ਲੜਨਗੇ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਵੱਲੋਂ। ਧੰਨਵਾਦ।